ਹਾਂਜੀ, ਨਵੇਂ ਪ੍ਰਿੰਟ ਆ ਗਏ ਨੇ ਮੈਚਿੰਗ ਸੂਟਾਂ ਦੇ ਵਿੱਚ। ਪਲੇਨ ਬਾਟਮ, ਪ੍ਰਿੰਟਡ ਸ਼ਰਟ ਰਹੇਗੀ। ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ, ਬਾਟਮ ਦੋ ਮੀਟਰ ਪਲੇਨ ਵੱਡੇ ਪਣੇ ਦੇ ਵਿੱਚ ਮਿਲੇਗੀ। ਮੈਚਿੰਗ ਸੂਟ ਨੇ, ਵਿਦਆਊਟ ਦੁਪੱਟਾ ਮਿਲਣਗੇ, ਵਿਦਆਊਟ ਸਟਿਚ ਲਾਈਨਿੰਗ ਰੈਡੀ ਹੋਣਗੇ। ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਇਹ ਵੀ pure cambric cotton printed matching suit ਰਹਿਣਗੇ ਸਾਰੇ। ਜੋ ਆਪਾਂ ਐਡ ਕੀਤੇ ਨੇ ਮੈਚਿੰਗ, ਉਹ ਪਿਓਰ ਦੇ ਵਿੱਚ ਰਹਿਣਗੇ। ਸ਼ਰਟ ਵੱਡੇ ਪਣੇ 'ਚ ਰਹੇਗੀ, ਬਾਟਮ ਵੀ ਵੱਡੇ ਪਣੇ ਦੇ ਵਿੱਚ ਰਹੇਗੀ। ਚਾਰ ਸੌ ਪੰਜਾਹ 'ਚ ਕੋਈ ਵੀ ਇਹਨਾਂ ਮੈਚਿੰਗ ਸੂਟਾਂ ਵਿੱਚੋਂ ਬਾਏ ਕਰ ਸਕਦੇ ਹੋ। ਜੇ ਤੁਸੀਂ ਵੱਡੇ ਪਣੇ ਵਿੱਚ ਬਾਏ ਕਰਨਾ ਚਾਹੁੰਦੇ ਹੋ ਤਾਂ ਇੱਕ ਸੌ ਸੱਤਰ ਵੱਡੇ ਪਣੇ 'ਚ ਸ਼ਰਟ ਹੋਏਗੀ, ਬਾਟਮ ਦੋ ਮੀਟਰ ਵੱਡੇ ਪਣੇ ਦੇ ਵਿੱਚ ਹੋਏਗੀ। ਨਾਰਮਲ ਪਣੇ ਦੇ ਵਿੱਚ ਢਾਈ ਢਾਈ ਮੀਟਰ ਦੋਨਾਂ ਦੀ ਤੁਹਾਨੂੰ ਕੱਟ ਮਿਲੇਗੀ। ਇਹ ਵੀ ਵਿਦਆਊਟ ਦੁਪੱਟਾ ਰਹਿਣਗੇ। ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਆ ਰਹੀ ਸੀ। ਪਾਕਿਸਤਾਨੀ ਕਲੈਕਸ਼ਨ ਆ, ਰਾਮਟੈਕਸ ਫੈਬਰਿਕ ਰਹੇਗਾ। Pure cambric cotton digital print shirt ਰਹੇਗੀ। ਪਾਕਿਸਤਾਨੀ ਡਿਜ਼ਾਈਨਰ ਇਸ ਦੇ ਨਾਲ cut work bottom designer ready ਹੋਈ ਆ। ਸ਼ਰਟ ਰਹੇਗੀ ਇੱਕ ਅੱਸੀ ਵੱਡੇ ਪਣੇ ਦੇ ਵਿੱਚ, ਬਾਟਮ ਦੋ ਮੀਟਰ ਪੈਂਟੈਕਸ ਵਾਲੀ ਡਿਜ਼ਾਈਨਰ ਲੈਸਿਸ ਦਾ ਵਰਕ ਦੋ ਮੀਟਰ ਮਿਲੇਗੀ। ਵਿਦਆਊਟ ਦੁਪੱਟਾ ਇਹ ਸੂਟ ਨੇ। ਛੇ ਸੌ ਪੰਜਾਹ ਵਿੱਚ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਨਵੇਂ ਪ੍ਰਿੰਟ ਆਏ ਸੀ, ਐਡ ਕੀਤੇ ਨੇ। ਇਹ ਵਰਕ ਲਈ ਸੂਟ ਆਪਣਾ ਵਰਕ ਦੇ ਲਈ ਨੇ। ਪਲੇਨ ਫੈਬਰਿਕ, ਪਿਓਰ ਬਰਬਰੀ ਕਾਟਨ ਤੇ ਖਾਦੀ ਕਾਟਨ ਐਡ ਕੀਤੀ ਹੋਈ ਆ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, ਪਲੇਨ ਫੈਬਰਿਕ ਰਹੇਗਾ। ਵਰਕ ਕਰਾਉਣ ਦੇ ਲਈ ਇਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋ। ਸੂਟ ਦਾ ਪ੍ਰਾਈਸ ਰਹੇਗਾ ਓਨਲੀ ਸੱਤ ਸੌ ਪੰਜਾਹ। ਬਾਟਮ ਵਰਕ ਵਾਲੇ ਸੂਟ ਨੇ। ਪਿਓਰ ਕੈਮਰਿਕ ਕਾਟਨ ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ 'ਚ, ਸੁਪਰ ਫਾਈਨ ਫੈਬਰਿਕ ਆ, ਕੰਟਰਾਸਟ ਬਾਟਮ, ਬਾਟਮ ਤੇ ਵਰਕ ਮਿਲੇਗਾ। ਸੌਫਟ ਕੁਆਲਿਟੀ ਦਾ ਟਾਈ ਡਾਈ ਦੁਪੱਟਾ ਰਹੇਗਾ। ਛੇ ਸੌ ਨੜਿੰਨਵੇਂ ਦੇ ਵਿੱਚ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਹੈਵੀ ਡਿਸਕਾਊਂਟ ਹੈ ਇਹਨਾਂ ਸੂਟਾਂ ਦੇ ਉੱਪਰ। ਦੁਪੱਟਾ ਸੂਟ ਰਹੇਗਾ, fabric cotton digital print, shirt ਢਾਈ ਮੀਟਰ, ਬਾਟਮ ਵੀ ਇਸ ਦੇ ਨਾਲ ਢਾਈ ਮੀਟਰ, ਸੌਫਟ ਮਲ ਕਾਟਨ ਪ੍ਰਿੰਟਡ ਦੁਪੱਟਾ ਛੇ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਪ੍ਰੀਮੀਅਮ ਪਾਕਿਸਤਾਨੀ ਕਲੈਕਸ਼ਨ ਰਹੇਗੀ। ਇਹ ਵੀ pure cotton digital print shirt ਰਹੇਗੀ ਇੱਕ ਅੱਸੀ ਵੱਡੇ ਪਣੇ ਦੇ ਵਿੱਚ, ਬਾਟਮ ਇਸ ਦੇ ਨਾਲ ਇੱਕ ਅੱਸੀ ਵੱਡੇ ਪਣੇ ਦੇ ਵਿੱਚ ਰਹੇਗੀ। ਡਿਜ਼ਾਈਨਰ ਪਾਕਿਸਤਾਨੀ ਬਾਟਮ ਰੈਡੀ ਹੋਈ ਆ। ਸੱਤ ਸੌ ਦੇ ਵਿੱਚ ਵਿਦਆਊਟ ਦੁਪੱਟਾ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। WhatsApp number mention ਆ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਫੈਬਰਿਕ ਬਹੁਤ ਅੱਛਾ ਇਹਨਾਂ ਸੂਟਾਂ ਦਾ, ਗਰਮੀਆਂ ਦੇ ਲਈ ਬੈਸਟ ਨੇ। ਵੀਡੀਓ ਨੂੰ ਤੁਸੀਂ ਐਂਡ ਦੇਖਿਆ ਐਂਡ ਤੱਕ ਦੇਖਿਆ, ਉਸ ਦੇ ਲਈ ਬਹੁਤ ਬਹੁਤ ਧੰਨਵਾਦ।